ਮੋਦੀ ਹੋਣਾਂ ਨਾਲ ਲੜਾਈ ਲੜਨੀ ਕੋਈ ਸੌਖੀ ਨਹੀਂ ਹੈ। ਕੋਈ ਬੰਦਾ ਉਹਨਾਂ ਦੇ ਖਿਲਾਫ ਨਹੀਂ ਬੋਲਦਾ, ਜਦੇ ਈਡੀ ਆ ਜਾਂਦੀ ਹੈ, ਸੀਬੀਆਈ ਆ ਜਾਂਦੀ ਹੈ, ਬਹੁਤ ਕੁਛ ਆ ਜਾਂਦਾ। ਅੱਜ ਜੇ ਕੰਟਰੀ ਨੂੰ ਬਚਾਉਣਾ, ਮੈਨੂੰ ਨਹੀਂ ਲੱਗਦਾ ਜੇ ਆਹ ਇਲੈਕਸ਼ਨ ਮੋਦੀ ਜਿੱਤ ਗਿਆ ਵੀ ਗਾਹਾਂ ਇਲੈਕਸ਼ਨ ਹੋਊਗੀ, ਮੈਂ ਭੁੱਲ ਜਾਓ ਤੁਸੀਂ, ਕਿਉਂਕਿ ਇੱਥੇ ਮੁੜ ਕੇ ਪੂਤਨ ਵਾਂਗੂ ਹੋਣਾ, ਇਹ ਤਾਂ ਮੁੜ ਕੇ ਇਹਨੇ ਕਹਿਣਾ 10-20 ਸਾਲ ਇਹਦਾ ਹੀ ਰਾਜ ਰਹਿਣਾ।
ਖਹਿਰਾ ਸਾਹਿਬ, ਖਹਿਰਾ ਸਾਹਿਬ ਉਹ ਬੰਦੇ ਨੇ ਜਿੱਥੇ ਵੀ ਲੋੜ ਹੁੰਦੀ, ਉਹ ਕਈ ਵਾਰੀ ਆਪਣੀ ਪਾਰਟੀ ਤੋਂ ਉੱਪਰ ਉੱਠ ਕੇ ਵੀ ਬੋਲਦੇ ਨੇ। ਉਹ ਹਮੇਸ਼ਾ ਸੱਚ ਦਾ ਸਾਥ ਦਿੰਦੇ ਨੇ ਤੇ ਪਲੀਜ਼ let us support Khaira Sahib.
ਅਸੀਂ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਮਹਿੰਦਰ ਸਿੰਘ ਗਿਲਜੀਆਂ ਨੂੰ ਵੀ ਟਿਕਟ ਉੱਥੇ ਮਿਲਣੀ ਚਾਹੀਦੀ ਆ। ਦੂਸਰਾ, ਮੈਂ ਖਹਿਰਾ ਸਾਹਿਬ ਨੂੰ ਵੀ ਇਹ ਬੇਨਤੀ ਕਰਾਂਗਾ ਵੀ ਜੇ ਤੁਸੀਂ ਉੱਥੋਂ ਜਿੱਤ ਜਾਂਦੇ ਹੋ ਸੰਗਰੂਰ ਤੋਂ, ਵੈਸੇ ਤੇ ਤੁਸੀਂ ਜਿੱਤੇ ਹੀ ਕੈਂਡੀਡੇਟ ਜੇ, ਤੇ ਇੱਕ ਸਾਡੀ ਡਿਮਾਂਡ ਹੋਏਗੀ ਕਿ ਸਾਡੇ ਵੀਰ ਵਿਪਨ ਸਰਪੰਚ ਜੀ, ਕਿਉਂਕਿ ਜਿੰਨੀ ਸਪੋਰਟ ਇੱਥੋਂ ਕਰ ਰਹੇ ਨੇ ਸਾਡੇ ਨਾਲ, ਅੱਜ ਤੋਂ ਨਹੀਂ, ਇੱਥੋਂ 35 ਸਾਲਾਂ ਤੋਂ ਸਪੋਰਟ ਕਰ ਰਹੇ ਨੇ ਉੱਥੇ, ਇਹਨਾਂ ਦਾ ਹੱਕ ਬਣਦਾ ਭੁਲੱਥ ਹਲਕੇ ਦੀ ਟਿਕਟ ਇਹਨਾਂ ਨੂੰ ਦਿੱਤੀ ਜਾਏ।
ਪੰਜਾਬ ਦੇ 13 ਐਮਪੀਆਂ ਦੀ ਸਪੋਰਟ ਵਾਸਤੇ ਇੱਥੇ ਇਕੱਤਰ ਹੋਏ ਹਾਂ। ਆਪਾਂ ਸਾਰਿਆਂ ਨੇ ਜਿੱਥੇ ਜਿੱਥੇ ਆਪਣੀ ਰਿਸ਼ਤੇਦਾਰੀ ਆ, ਭਾਈਚਾਰਾ ਵਾ, ਆਪਾਂ ਸਾਰਿਆਂ ਨੇ ਵੱਧ ਤੋਂ ਵੱਧ ਮਨੋਂ ਧਨੋਂ ਹੋ ਕੇ ਉਹਨਾਂ ਸਾਰਿਆਂ ਦੀ ਸਪੋਰਟ ਕਰਨੀ ਹੈ।
ਇੰਡੀਅਨ ਓਵਰਸੀਜ਼ ਕਾਂਗਰਸ USA ਵੱਲੋਂ ਨਿਊਯਾਰਕ ਵਿਖੇ ਇੱਕ ਪ੍ਰੋਗਰਾਮ ਰੱਖਿਆ ਗਿਆ, ਜਿਸ ਦੇ ਵਿੱਚ Indian Overseas Congress USA Punjab chapter ਦੇ ਸਾਰੇ ਨੁਮਾਇੰਦੇ ਅਤੇ ਮੈਂਬਰ ਇਕੱਠੇ ਹੋਏ। ਸਾਰਿਆਂ ਵੱਲੋਂ ਕਾਂਗਰਸ ਪਾਰਟੀ ਵੱਲੋਂ ਸੰਗਰੂਰ ਸੀਟ ਤੋਂ ਉਮੀਦਵਾਰ ਐਲਾਨੇ ਸੁਖਪਾਲ ਸਿੰਘ ਖਹਿਰਾ ਨੂੰ ਖੁੱਲ੍ਹ ਕੇ ਸਪੋਰਟ ਕਰਨ ਅਤੇ ਕਾਂਗਰਸ ਪਾਰਟੀ ਦੀ ਮਜ਼ਬੂਤੀ ਦੀ ਗੱਲ ਕੀਤੀ ਗਈ। ਲੋਕ ਸਭਾ ਚੋਣਾਂ 2024 ਦੇ ਮੱਦੇਨਜ਼ਰ ਸਾਰੀਆਂ ਪਾਰਟੀਆਂ ਵੱਲੋਂ ਅੱਡੀ ਚੋਟੀ ਦਾ ਜ਼ੋਰ ਲਾਇਆ ਜਾ ਰਿਹਾ ਹੈ। ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਦੇ ਵਿੱਚ ਵੀ ਸਾਰੀਆਂ ਪਾਰਟੀਆਂ ਵੱਲੋਂ ਆਪੋ ਆਪਣੇ ਉਮੀਦਵਾਰ ਐਲਾਨੇ ਜਾ ਰਹੇ ਨੇ। ਪੰਜਾਬ ਦੇ ਜ਼ਿਲ੍ਹਾ ਸੰਗਰੂਰ ਤੋਂ ਕਾਂਗਰਸ ਪਾਰਟੀ ਵੱਲੋਂ ਸੁਖਪਾਲ ਸਿੰਘ ਖਹਿਰਾ ਨੂੰ ਉਮੀਦਵਾਰ ਐਲਾਨਿਆ ਗਿਆ ਹੈ। ਸੁਖਪਾਲ ਸਿੰਘ ਖਹਿਰਾ ਦੇ ਵਿਰੋਧ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਮੀਤ ਹੇਅਰ ਅਤੇ Shiromani Akali Dal ਅੰਮ੍ਰਿਤਸਰ ਵੱਲੋਂ ਪਾਰਟੀ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਚੋਣ ਮੈਦਾਨ ਵਿੱਚ ਉਤਰੇ ਨੇ। ਮੁੱਖ ਮੰਤਰੀ ਪੰਜਾਬ Bhagwant Mann ਦਾ ਇਲਾਕਾ ਹੋਣ ਕਾਰਨ ਸੰਗਰੂਰ ਸੀਟ ਨੂੰ ਹੌਟ ਸੀਟ ਵਜੋਂ ਮੰਨਿਆ ਜਾ ਰਿਹਾ ਹੈ। ਪੰਜਾਬ ਦੇ ਵਿੱਚ ਚੋਣਾਂ ਪ੍ਰਤੀ ਚੱਲ ਰਹੀ ਹਲਚਲ ਨੂੰ ਵੇਖਦਿਆਂ ਪਾਰਟੀਆਂ ਵੱਲੋਂ ਬਣਾਏ ਗਏ NRI wings ਦੇ ਲੀਡਰਸ ਅਤੇ ਮੈਂਬਰ ਵੀ ਆਪਣੀਆਂ ਗਤੀਵਿਧੀਆਂ ਤੇਜ਼ ਕਰਦੇ ਹੋਏ ਨਜ਼ਰ ਆ ਰਹੇ ਨੇ। ਸੰਗਰੂਰ ਸੀਟ ਤੋਂ ਕਾਂਗਰਸ ਵੱਲੋਂ ਐਲਾਨੇ ਗਏ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਨੂੰ ਸਪੋਰਟ ਕਰਦਿਆਂ ਇੰਡੀਅਨ ਓਵਰਸੀਜ਼ ਕਾਂਗਰਸ USA Punjab ਇਕਾਈ ਵੱਲੋਂ ਨਿਊਯਾਰਕ ਵਿਖੇ ਇੱਕ ਪ੍ਰੋਗਰਾਮ ਰੱਖਿਆ ਗਿਆ, ਜਿਸ ਵਿੱਚ ਉਹਨਾਂ ਵੱਲੋਂ ਸੁਖਪਾਲ ਸਿੰਘ ਖਹਿਰਾ ਦੀ ਸਪੋਰਟ ਕਰਨ ਅਤੇ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਦੀ ਗੱਲਬਾਤ ਕੀਤੀ। ਇਸ ਵਿਸ਼ੇਸ਼ ਮੌਕੇ ਤੇ ਜਿੱਥੇ ਗੁਰਮੀਤ ਗਿੱਲ ਵੱਲੋਂ ਭਾਰਤ ਦੇ ਲੀਡਰਾਂ ਦੀ ਟ੍ਰੈਂਡਿੰਗ ਸੋਚ ਅਤੇ ਕੁਰਸੀ ਦੇ ਲਾਲਚ 'ਚ ਪਾਰਟੀਆਂ 'ਚ ਅਦਲਾ ਬਦਲੀ ਦੀ ਗੱਲ ਕੀਤੀ, ਉੱਥੇ ਹੀ ਅਮਰ ਸਿੰਘ ਗੁਲਸ਼ਨ ਅਤੇ ਵਿਪਨ ਕੁਮਾਰ ਸਰਪੰਚ ਵੱਲੋਂ ਸੰਵਿਧਾਨ ਬਚਾਉਣ ਦੀ ਗੱਲ ਕਰਦਿਆਂ ਸੁਖਪਾਲ ਸਿੰਘ ਖਹਿਰਾ ਨੂੰ ਫੁੱਲ ਸਪੋਰਟ ਕਰਨ ਦੀ ਅਪੀਲ ਕੀਤੀ ਹੈ।
ਅੱਜ ਜਿਹੜਾ ਪੰਜਾਬ ਦੇ ਵਿੱਚ ਜਿਹੜੀ ਆਪਣੀ ਖਾਸ ਕਰ ਪਾਰਟੀਆਂ ਦੇ ਵਿੱਚ ਜਿਹੜੀ ਨਾ ਇਹ ਸਾਡੇ ਖਾਸ ਕਰ ਲੁਧਿਆਣੇ ਤੋਂ ਜਿਵੇਂ ਬਿੱਟੂ ਚਲਿਆ ਗਿਆ BJP 'ਚ, ਮੈਂ ਉੱਥੋਂ ਹੀ ਸ਼ੁਰੂ ਕਰ ਲੈਂਦਾ ਆਪਦੇ ਹਲਕੇ ਤੋਂ, ਕਿਉਂਕਿ ਲੁਧਿਆਣੇ ਨੂੰ ਮੈਂ ਬਿਲੋਂਗ ਕਰਦਾ। ਤੇ ਬਾਕੀ ਵੀ ਅੱਗੇ ਅੱਗੇ ਆਏ ਹੁੰਦਾ ਸੀ, ਪੁਰਾਣੇ ਬਜ਼ੁਰਗ ਦੱਸਦੇ ਹੁੰਦੇ, ਪਿੰਡਾਂ ਦੇ ਵਿੱਚ ਨਾ ਆਪਾਂ ਨੂੰ ਇਹ ਪਤਾ ਹੁੰਦਾ ਸੀ ਵੀ ਆਹ ਘਰ ਕਾਂਗਰਸੀ ਨੇ, ਆਹ ਅਕਾਲੀ ਨੇ, ਆਹ ਕਾਮਰੇਡ ਨੇ, ਚੱਲ ਜੋ ਵੀ ਪਾਰਟੀ ਨਾਲ ਬੰਦਾ ਖੜਾ, ਉਹ ਬੰਦੇ ਹਿਲਦੇ ਨਹੀਂ ਸੀ ਹੁੰਦੇ। ਬੰਦਿਆਂ ਦੀ ਸੋਚ ਹੁੰਦੀ ਸੀ ਵੀ ਜਿੱਥੇ ਖੜ ਗਏ ਉੱਥੇ ਖੜ ਗਏ। ਅੱਜ ਕੱਲ੍ਹ ਤਾਂ ਲੋਕਾਂ ਦਾ ਇਹ ਨਹੀਂ ਪਤਾ ਵੀ ਸਵੇਰੇ ਉਹ ਕੀ ਨੇ ਤੇ ਸ਼ਾਮ ਨੂੰ ਕੀ ਨੇ, ਸਵੇਰੇ ਝੰਡੀ ਕਿਹੜੀ ਘਰ ਤੇ ਲੱਗੀ ਹੈ ਤੇ ਸ਼ਾਮ ਨੂੰ ਕਿਹੜੀ ਲੱਗੀ ਹੋਈ ਆ। ਇਹ ਮੈਨੂੰ ਬਹੁਤ ਦੁੱਖ ਹੋਇਆ, ਕਿਉਂਕਿ ਮੈਂ ਉੱਥੇ ਵੀ NRI TV ਮੇਰੀ ਇੰਟਰਵਿਊ ਲਈ। ਇਹ ਮੈਂ ਇਹ ਨਹੀਂ ਕਹਿੰਦਾ ਵੀ ਜਿਹੜਾ ਸਾਡੀ ਪਾਰਟੀ 'ਚ ਆ ਗਿਆ ਤੇ ਬਹੁਤ ਦੁੱਧ ਧੋਤਾ ਤੇ ਜਿਹੜਾ ਸਾਡੀ 'ਚੋਂ ਚਲਿਆ ਗਿਆ ਤਾਂ ਉਹਨੂੰ ਅਸੀਂ ਮਾੜਾ ਕਹੀਏ। ਇਹ ਟ੍ਰੈਂਡ ਹੀ ਮਾੜਾ। ਹੁਣ ਅਸੀਂ ਇੱਥੇ ਆਏ ਹਾਂ, ਮੈਂ ਇੱਥੇ ਬਾਈ ਫੁੰਮਣ ਸਿੰਘ ਸਾਡੇ ਚੇਅਰਮੈਨ ਸਾਹਿਬ ਬੈਠੇ ਆ, ਸਾਡੇ ਵਿਪਨ ਸਰਪੰਚ ਬੈਠਾ ਸਾਡਾ ਭਰਾ। ਅਸੀਂ ਇੱਥੇ ਆਏ, ਮੈਨੂੰ ਲੱਗਦਾ 2010 'ਚ ਮੈਨੂੰ ਲੱਗਦਾ ਮੈਂ ਪ੍ਰਧਾਨ ਬਣਿਆ ਸੀ। ਫੁੰਮਣ ਸਿੰਘ ਤਾਂ ਹੁਣ ਤਾਂ ਫਾਊਂਡਰ ਨੇ ਵਿਚਾਰੇ, ਇਹਨਾਂ ਨੇ ਤਾਂ ਮੈਨੂੰ ਲੱਗਦਾ 2000 ਤੋਂ ਚੱਲੇ ਆਉਂਦੇ। ਮਹਿੰਦਰ ਸਿੰਘ ਗਿੱਲ ਜੀਆਂ ਸਾਡਾ ਜਿਹੜਾ ਨੈਸ਼ਨਲ ਪ੍ਰਧਾਨ। ਅਸੀਂ ਯਾਰ ਜਿੱਥੇ ਖੜ੍ਹੇ ਹਾਂ ਖੜ੍ਹੇ ਹਾਂ, ਉੱਥੇ ਅਕਾਲੀਆਂ ਦੀ ਸਰਕਾਰ ਆ ਗਈ। ਦੇਖੋ, ਐਤਕੀ ਵੀ ਪੱਤਰਕਾਰ ਮੈਨੂੰ ਪੁੱਛਦੇ, ਮੈਨੂੰ ਐਤਕੀ ਵੀ ਆਮ ਆਦਮੀ ਵਾਲਿਆਂ ਦੀ ਆਫਰ ਆਈ ਸੀ ਵੀ ਆ ਜਾ ਹੁਣੇ ਤੇਰੇ ਮੂਹਰੇ ਜਿਪਸੀ ਲਾ ਦਿੰਦੇ ਹਾਂ। ਮੈਂ ਪਿਛਲੀ ਸਰਕਾਰ ਦੇ ਵਿੱਚ ਚੀਫ ਕੋਆਰਡੀਨੇਟਰ ਸੀ ਅਮਰੀਕਾ ਦਾ, ਔਰ ਮੈਂ ਜਿੰਨੀ ਵਾਰ ਜਾਂਦਾ ਸੀ ਮੈਨੂੰ ਉੱਥੇ ਸਟੇਟ ਗੈਸਟ ਦਾ ਮੈਨੂੰ ਮਿਲਦਾ ਸੀ ਰੁਤਬਾ ਜੋ ਵੀ ਹੈ। ਮੇਰੇ ਮੂਹਰੇ ਗੱਡੀ ਵੀ ਲੱਗਦੀ, ਮੈਨੂੰ ਸਰਕਾਰੀ ਗੱਡੀ ਮਿਲਦੀ। ਮੈਂ ਬਹੁਤ 5 ਸਾਲ, ਮੈਂ ਇਹ ਨਹੀਂ ਵੀ ਇਕੱਲੀ ਮੈਂ ਸਰਕਾਰ ਦੀਆਂ ਸਹੂਲਤਾਂ ਮਾਣੀਆਂ ਨੇ, ਮੈਂ ਕੰਮ ਵੀ ਕਰਾਇਆ ਲੋਕਾਂ ਦੇ। ਮੈਂ ਗਿਣ ਕੇ ਦੱਸ ਸਕਦਾ ਵੀ ਕਿੰਨੇ ਲੋਕਾਂ ਦੇ ਮੈਂ ਕੰਮ ਕਰਾਇਆ। ਅੱਜ ਤੱਕ ਕਿਸੇ ਨੇ ਸਾਨੂੰ ਇਹ ਨਹੀਂ ਕਿਹਾ ਵੀ ਸਾਡੀ ਕੋਈ ਕੋਠੀ 'ਤੇ ਕਬਜ਼ਾ ਹੋ ਗਿਆ, ਜਿਵੇਂ ਅੱਜ ਬੀਬੀ ਮਾਣੂਕੇ ਨੇ ਕਰ ਲਿਆ ਤੇ ਖਹਿਰਾ ਸਾਹਿਬ ਉੱਥੇ ਵੀ ਜਾ ਕੇ ਲੜ ਕੇ ਆਏ। ਸਾਡੀ ਸਰਕਾਰ ਵੇਲੇ ਅਸੀਂ ਕੰਮ ਕਰਾਇਆ, ਮੇਰਾ ਨੰਬਰ ਹਰੇਕ ਜਗ੍ਹਾ ਹੁੰਦਾ ਸੀ, ਕਿਉਂਕਿ ਅਸੀਂ ਜਿਹੜੀ ਸਾਡੀ ਸੋਚ ਸੀ, ਕਿਉਂਕਿ ਵਾਹਿਗੁਰੂ ਨੇ ਇੱਥੇ ਆ ਕੇ ਸਾਨੂੰ ਬਹੁਤ ਕੁਝ ਦਿੱਤਾ। ਅਸੀਂ ਕੀ ਲੈ ਕੇ ਆਏ ਸੀ? ਜਿੱਦਣ ਮੈਂ ਵੀ ਲੈ ਕੇ ਆਇਆ, ਮੈਂ ਵੀ ਇੱਕ ਮੈਨੂੰ ਲੱਗਦਾ 100-200 ਡਾਲਰ ਹੀ ਆਪਾਂ ਲੈ ਕੇ ਆਉਂਦੇ ਹਾਂ। ਅੱਜ ਵਾਹਿਗੁਰੂ ਨੇ ਇੱਥੇ ਆ ਕੇ ਸਭ ਕੁਝ ਦਿੱਤਾ, ਸਾਡੇ ਕੋਲ ਬਿਜ਼ਨਸ ਨੇ, ਸਭ ਕੁਝ ਵਾਹਿਗੁਰੂ ਨੇ ਬਹੁਤ ਕੁਝ ਦਿੱਤਾ। ਜੇ ਸਾਡੀ ਫੇਰ ਉਹਨਾਂ ਭੁੱਖ ਮਿਟੀ, ਕਿਉਂਕਿ ਜਿਹੜਾ NRI ਬਣ ਜਾਂਦਾ ਨਾ ਬੰਦਾ, ਉਹਦੀ ਸੋਚ ਤਾਂ ਚੇਂਜ ਹੁੰਦੀ ਹੁੰਦੀ ਆ। ਇੰਡੀਆ ਨਾਲੋਂ ਤੁਹਾਡੀ ਹਮੇਸ਼ਾ ਹੀ ਸੋਚ ਹੁੰਦੀ। ਇੰਡੀਆ ਆਪਾਂ ਚਲੇ ਜਾਂਦੇ ਹਾਂ, ਠੀਕ ਆ, ਲੋਕਾਂ ਦੀ ਉਹ ਸੋਚ ਆ ਵੀ ਮੈਨੂੰ ਅਪਰਚੂਨਿਟੀ ਕਿੱਥੇ ਮਿਲਦੀ ਆ। ਹੁਣ ਸਾਨੂੰ ਵੀ ਅਪਰਚੂਨਿਟੀਆਂ ਮਿਲਦੀਆਂ ਨੇ। ਹੁਣ ਉਹ ਆਮ ਆਦਮੀ ਨੇ ਮੈਨੂੰ ਅੱਜ ਤੋਂ ਪਹਿਲਾਂ ਵੀ ਅਪਰੋਚ ਕੀਤੀ, ਹੁਣ ਵੀ ਐਤਕੀ ਮੈਂ ਇੰਡੀਆ ਗਿਆ, ਮੈਨੂੰ ਹੁਣ ਵੀ ਅਪਰੋਚ, ਗੁਲਸ਼ਨ ਮੈਨੂੰ ਅਪਰੋਚ ਕੀਤੀ ਆ ਉੱਥੇ।
ਔਰ ਮੈਂ ਲੱਗਦਾ ਮੈਂ ਉੱਥੇ ਜੇ ਚੇਂਜ ਕਰ ਜਾਂਦਾ ਪਾਰਟੀ ਤੇ ਮੈਂ ਝੰਡੀ ਝੁੰਡੀ ਲਾ ਲੈਂਦਾ ਉੱਥੇ ਵੀ ਗੱਡੀ ਤੇ, ਪਰ ਲੋੜ ਨਹੀਂ ਸੀ। ਅਸੀਂ ਜਿੱਥੇ ਖੜ੍ਹੇ ਹਾਂ, ਖੜ੍ਹੇ ਹਾਂ ਯਾਰ। ਡੇਲੀ ਬੰਦੇ ਨੇ ਜਿਹੜਾ ਜ਼ਮੀਰ ਮਾਰ ਕੇ ਜਿਉਣਾ ਨਾ, ਉਹ ਬੰਦਾ ਉਦੋਂ ਮਰਨ ਨਾਲੋਂ ਜਿਉਣਾ ਹੁੰਦਾ। ਜ਼ਮੀਰ ਜ਼ਰੂਰੀ ਆ ਬੰਦੇ ਦੀ। ਕੁਛ ਸਾਡੀਆਂ ਜਿਹੜੀਆਂ ਜਿਵੇਂ ਹੁਣ BJP ਆ, ਇਹਦੇ ਜਿਹੜੀ BJP party ਨੇ ਜ਼ਿਆਦਾ ਨਿਗਾਰ ਲਿਆ ਤਾ, ਜਿਹੜੀ BJP party ਆ ਇਹਨੇ ਨਿਗਾਰ ਇੰਨਾ ਲਿਆ ਤਾ ਵੀ ਅੱਜ ਤੱਕ ਇਹਨਾਂ ਤੋਂ ਜੱਜ ਵੀ ਡਰਦੇ ਨੇ, ਇਹਨਾਂ ਨੇ ਸੁਪਰੀਮ ਕੋਰਟ ਵੀ ਆ ਤੱਕ ਵੀ ਫੈਸਲੇ ਵੀ ਚੇਂਜ ਕਰਾ ਲੈਂਦੇ ਨੇ। ਅੱਜ ਦੋ ਬੰਦਿਆਂ ਦਾ ਰਾਜ ਆ, ਅਮਿਤ ਸ਼ਾਹ ਤੇ ਮੋਦੀ ਦਾ। ਕਿਉਂਕਿ ਜਿਹੜੀ ਅੱਜ ਦੇਖੋ, ਅੱਜ ਜਿਹੜਾ ਸੋਸ਼ਲ ਮੀਡੀਆ ਉਹ ਅੱਜ ਵੀ ਕਹਿ ਰਿਹਾ ਵੀ ਰਾਹੁਲ ਗਾਂਧੀ ਨੂੰ ਦੇਖੋ ਜਿਹੜੀ 4000 ਕਿਲੋਮੀਟਰ ਉਹਨੇ ਯਾਤਰਾ ਕੀਤੀ। ਮੈਂ ਕਹਿੰਦਾ ਕਿਹੜਾ ਬੰਦਾ 4000 ਕਿਲੋਮੀਟਰ ਤੁਰ ਪਊਗਾ? ਆ Sukhbir Badal ਨੇ 15 ਕੁ ਦਿਨ ਮੈਨੂੰ ਲੱਗਦਾ ਚੜ੍ਹੇ, ਇਹ ਜੈਪਸੀ ਤੇ ਉਹ ਗੱਡੀ ਤੇ ਬੈਠੇ ਹੀ ਬੇਹੋਸ਼ ਹੋ ਗਿਆ। ਇਹ ਕਹਿੰਦਾ ਗਰਮੀ ਲੱਗ ਗਈ, ਲੂਹ ਲੱਗ ਗਿਆ ਇਹਨੂੰ। ਤੇ ਗੱਲ ਇਹ ਆ ਵੀ ਕਈ ਵਾਰ ਇਹ ਬੰਦੇ ਜਿਹੜੇ ਵਿਚਾਰੇ ਸੋਲ ਹੁੰਦੇ, ਉਹ ਬੰਦੇ ਨੇ ਦੇਖੋ ਲੜਾਈ ਲੜੀ ਇਕੱਲੇ ਨੇ ਮੋਦੀ ਨਾਲ। ਮੋਦੀ ਹੁਣ ਲੜਾਈ ਲੜਨੀ ਕੋਈ ਸੌਖੀ ਨਹੀਂ ਹੈ। ਕੋਈ ਬੰਦਾ ਉਹਨਾਂ ਦੇ ਖਿਲਾਫ ਨਹੀਂ ਬੋਲਦਾ, ਜਦੇ ED ਆ ਜਾਂਦੀ ਹੈ, CBI ਆ ਜਾਂਦੀ ਹੈ, ਬਹੁਤ ਕੁਛ ਆ ਜਾਂਦਾ। ਅੱਜ ਜੇ ਕੰਟਰੀ ਨੂੰ ਬਚਾਉਣਾ, ਮੈਨੂੰ ਨਹੀਂ ਲੱਗਦਾ ਜੇ ਆਹ ਇਲੈਕਸ਼ਨ ਮੋਦੀ ਜਿੱਤ ਗਿਆ ਵੀ ਗਾਹਾਂ ਇਲੈਕਸ਼ਨ ਹੋਊਗੀ, ਮੈਂ ਭੁੱਲ ਜਾਓ ਤੁਸੀਂ, ਕਿਉਂਕਿ ਇੱਥੇ ਮੁੜ ਕੇ ਪੂਤਨ ਵਾਂਗੂ ਹੋਣਾ, ਇਹ ਤਾਂ ਮੁੜ ਕੇ ਇਹਨੇ ਕਹਿਣਾ 10-20 ਸਾਲ ਇਹਦਾ ਹੀ ਰਾਜ ਰਹਿਣਾ ਫਿਰ। ਇਹ ਤਾਂ ਜੇ ਅੱਜ ਲੋਕਾਂ ਨੇ ਨਾ ਤਹੱਈਆ ਕੀਤਾ, ਪਰ ਅੱਜ ਮੈਨੂੰ ਲੱਗ ਰਿਹਾ ਜਿਵੇਂ ਹਾਲਾਤ ਇੰਡੀਆ ਦੇ ਵੀ ਚੇਂਜ ਆਊਗੀ।
ਸੰਵਿਧਾਨ ਬਚਾਉਣ ਦਾ ਇਹ ਇੱਕੋ ਇੱਕ ਇਲੈਕਸ਼ਨ ਹੈ ਔਰ ਲਾਸਟ ਇਲੈਕਸ਼ਨ ਹੈ। ਜੇ ਇਸ ਵਾਰ ਵੀ ਅਸੀਂ ਫੇਲ ਹੋ ਗਏ, ਫੇਲ ਦਾ ਮਤਲਬ ਜੇ ਇਸ ਵਾਰ ਵੀ ਇਹ ਤਾਨਾਸ਼ਾਹੀ ਤਾਕਤ ਜੋ ਕਿ ਹਜ਼ਾਰਾਂ ਕਰੋੜ ਰੁਪਈਆ ਲੈ ਕੇ ਬੌਂਡ ਦਾ ਬੈਠੀ ਹੋਈ ਹੈ ਤੇ ਸਾਡੇ ਜਿਹੜੇ ਖਾਤੇ ਨੇ ਕਾਂਗਰਸ ਦੇ ਸੀਜ਼ ਕਰ ਦਿੱਤੇ ਗਏ ਨੇ, ਸਾਡੇ ਐਮਪੀ ਕੋਲ ਇਲੈਕਸ਼ਨ ਲੜਨ ਲਈ, ਆਪਣੀਆਂ ਰੈਲੀਆਂ ਕਰਨ ਲਈ ਪੈਸਾ ਤੱਕ ਨਹੀਂ ਹੈ। ਪੈਸਾ ਆਣਾ ਕਿੱਥੋਂ ਹੈ? ਪੈਸਾ ਆਣਾ ਕਿੱਥੋਂ ਹੈ? ਉੱਥੇ ਪਹੁੰਚ ਗਿਆ। ਤੇ ਮੇਰਾ ਕਹਿਣ ਦਾ ਮਤਲਬ ਹੈ ਕਿ ਆਪਾਂ ਨੇ ਸਾਰਿਆਂ ਨੇ ਰਲ ਕੇ, ਬੇਸ਼ੱਕ ਅਸੀਂ ਇੱਥੇ ਆ, ਆਪਣਾ ਸੰਵਿਧਾਨ ਬਚਾਉਣ ਲਈ ਇਸ RSS ਔਰ BJP government ਨੂੰ ਹਰਾਣਾ ਹੋਏਗਾ ਔਰ ਸਾਨੂੰ ਸਭ ਕੇ ਇਸ ਦਾ ਸਭ ਨੂੰ ਮਿਲ ਕੇ ਯੋਗਦਾਨ ਕਰਨਾ ਹੋਏਗਾ। ਤੇ ਦੂਸਰਾ ਮੈਂ ਜੋ ਮੇਨ ਹੈ, ਜੋ ਮੈਂ ਦੇਖ ਰਿਹਾ, ਮੇਰੀਆਂ ਇੱਛਾਵਾਂ ਤੇ ਸਾਰੇ ਹੀ ਕੈਂਡੀਡੇਟ, ਸਾਰੇ ਇੰਡੀਆ ਦੇ ਕੈਂਡੀਡੇਟ ਜੋ ਵੀ ਹਰਿਆਣਾ ਤੋਂ ਖੜੇ ਨੇ, ਸਪੈਸ਼ਲੀ ਜੋ ਪੰਜਾਬ ਤੋਂ ਖੜੇ ਨੇ ਸਾਰੇ ਕੈਂਡੀਡੇਟ, ਪਰ ਉਹਨਾਂ ਵਿੱਚੋਂ ਮੇਨ ਕੈਂਡੀਡੇਟ ਖਹਿਰਾ ਸਾਹਿਬ। ਖਹਿਰਾ ਸਾਹਿਬ ਉਹ ਬੰਦੇ ਨੇ ਜਿੱਥੇ ਵੀ ਲੋੜ ਹੁੰਦੀ ਉਹ ਕਈ ਵਾਰੀ ਆਪਣੀ ਪਾਰਟੀ ਤੋਂ ਉੱਪਰ ਉੱਠ ਕੇ ਵੀ ਬੋਲਦੇ ਨੇ। ਉਹ ਹਮੇਸ਼ਾ ਸੱਚ ਦਾ ਸਾਥ ਦਿੰਦੇ ਨੇ, ਚਾਹੇ ਉਹਨਾਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਕਿਉਂ ਨਾ ਦਿਖਾ ਦਿਓ, ਪਰ ਫਿਰ ਵੀ ਉਹ ਸੰਗਰੂਰ ਤੋਂ ਖੜੇ ਹੋਏ ਨੇ। ਤੇ please let us support Khaira Sahib.
ਜੋ ਕਿ ਆਪਾਂ ਪੰਜਾਬ ਦੇ 13 ਐਮਪੀਆਂ ਦੀ ਸਪੋਰਟ ਵਾਸਤੇ ਇੱਥੇ ਇਕੱਤਰ ਹੋਏ ਹਾਂ। ਆਪਾਂ ਸਾਰਿਆਂ ਨੇ ਜਿੱਥੇ ਜਿੱਥੇ ਆਪਣੀ ਰਿਸ਼ਤੇਦਾਰੀ ਆ, ਭਾਈਚਾਰਾ ਵਾ, ਆਪਾਂ ਸਾਰਿਆਂ ਨੇ ਵੱਧ ਤੋਂ ਵੱਧ ਮਨੋਂ ਤਨੋਂ ਹੋ ਕੇ ਉਹਨਾਂ ਸਾਰੇ ਦੀ ਸਪੋਰਟ ਕਰਨੀ ਹੈ। ਖਹਿਰਾ ਸਾਹਿਬ, ਜੋ ਸੁਖਪਾਲ ਸਿੰਘ ਜੀ ਖਹਿਰਾ ਆਪਣੇ ਹਲਕਾ ਸੰਗਰੂਰ ਤੋਂ ਜਿਨ੍ਹਾਂ ਨੂੰ ਸੀਟ ਮਿਲੀ ਹੈ, ਜੋ ਕਿ ਸਾਡੇ IOC ਦੇ ਪ੍ਰਧਾਨ ਸਰਦਾਰ ਗੁਰਮੀਤ ਸਿੰਘ ਜੀ ਗਿੱਲ ਅੱਜ ਤੋਂ 4-5 ਦਿਨ ਹੀ ਪਹਿਲਾਂ ਉੱਥੇ ਇੰਡੀਆ ਤੋਂ ਆਏ ਹਨ, ਜੋ ਕਿ ਉਹਨਾਂ ਦੇ ਨਾਲ ਇਹਨਾਂ ਨੇ ਮੋਢੇ ਨਾਲ ਮੋਢਾ ਲਾ ਕੇ ਆਪਣੇ ਵੱਲੋਂ ਉਹਨਾਂ ਨੂੰ ਇਹ ਕਹਿ ਕੇ ਆਏ ਹਨ ਕਿ ਜੋ ਅਸੀਂ NRI ਬੰਦੇ ਆਪਣਾ ਜੋ ਜ਼ੋਰ ਮਨੋਂ ਤਨੋਂ ਹੋ ਕੇ ਤੁਹਾਡੇ ਨਾਲ ਅਸੀਂ ਨਾਲ ਹਾਂ। ਗੁਰਮੀਤ ਗਿੱਲ ਜੀ ਇੱਥੇ ਬੈਠੇ ਹੋਏ ਨੇ, ਉਹਨਾਂ ਨੂੰ ਜਿਸ ਦਿਨ ਉਹਨਾਂ ਨੂੰ ਸੀਟ ਮਿਲੀ ਆ ਤੇ ਪਹਿਲੀ ਕਾਲ ਮੇਰੀ ਗਈ ਉਹਨਾਂ ਨੂੰ, ਪਹਿਲੀ ਕਾਲ ਮੇਰੀ ਗਈ ਉਹਨਾਂ ਨੂੰ। ਮੈਂ ਕਿਹਾ, ਖਹਿਰਾ ਸਾਹਿਬ, ਤੁਹਾਨੂੰ ਬਹੁਤ ਬਹੁਤ ਵਧਾਈਆਂ। ਤੇ ਗੁਰਮੀਤ ਗਿੱਲ ਜੀ ਤੇ ਖਹਿਰਾ ਸਾਹਿਬ ਇਕੱਠੇ ਬੈਠੇ ਸਨ ਤੇ ਇਹ ਕਹਿਣ ਲੱਗੇ, ਆਪਣੇ ਖਹਿਰਾ ਸਾਹਿਬ ਕਹਿੰਦੇ ਕਿ ਅਮਰੀਕਾ ਦੇ ਵਿੱਚ ਖਬਰ ਪਹੁੰਚ ਵੀ ਗਈ ਆ ਜਿਹੜੀ ਤੁਸੀਂ ਮੈਨੂੰ ਕਾਲ ਕਰ ਦਿੱਤੀ। ਮੈਂ ਕਿਹਾ ਜੀ ਬਿਲਕੁਲ, ਸਾਨੂੰ ਪਤਾ ਲੱਗ ਗਿਆ ਵੀ ਤੁਹਾਨੂੰ ਸੰਗਰੂਰ ਤੋਂ ਟਿਕਟ ਮਿਲ ਗਈ ਆ, ਜਦੋਂ ਕਿ 13 ਐਮਪੀਆਂ ਦੇ ਵਿੱਚੋਂ ਸਭ ਤੋਂ ਪਹਿਲੀ ਸੀਟ ਖਹਿਰਾ ਸਾਹਿਬ ਦੀ ਸੀ।
ਇਸ ਵਿਸ਼ੇਸ਼ ਮੌਕੇ ਤੇ ਪੱਪੀ ਵਿਦੇਸ਼ਾ ਵੱਲੋਂ ਸਾਰਿਆਂ ਨਾਲ ਵਿਚਾਰ ਸਾਂਝੇ ਕਰਦਿਆਂ ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਸਰਦਾਰ ਮਨਮੋਹਨ ਸਿੰਘ ਅਤੇ Indian National Congress leader Rahul Gandhi ਦੀ ਸੋਚ ਅਤੇ ਭਾਰਤ ਨੂੰ ਬਚਾਉਣ ਸੰਬੰਧੀ ਕੀਤੇ ਜਾ ਰਹੇ ਉਦਮਾਂ ਦਾ ਜ਼ਿਕਰ ਕੀਤਾ।
ਤੇ ਅਸੀਂ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਮਹਿੰਦਰ ਸਿੰਘ ਗਿੱਲ ਜੀ ਨੂੰ ਵੀ ਟਿਕਟ ਉੱਥੇ ਮਿਲਣੀ ਚਾਹੀਦੀ ਆ। ਦੂਸਰਾ, ਮੈਂ ਖਹਿਰਾ ਸਾਹਿਬ ਨੂੰ ਵੀ ਇਹ ਬੇਨਤੀ ਕਰਾਂਗਾ ਵੀ ਜੇ ਤੁਸੀਂ ਉੱਥੋਂ ਜਿੱਤ ਜਾਂਦੇ ਹੋ ਸੰਗਰੂਰ ਤੋਂ, ਵੈਸੇ ਤੇ ਤੁਸੀਂ ਜਿੱਤੇ ਹੀ ਕੈਂਡੀਡੇਟ ਜੇ, ਤੇ ਇੱਕ ਸਾਡੀ ਡਿਮਾਂਡ ਹੋਏਗੀ, ਕਿਉਂਕਿ ਸਾਡੇ ਵੀਰ, ਮੈਂ ਸਾਰਿਆਂ ਦੇ ਵਿੱਚ ਇੱਥੇ ਕਹਿਣਾ ਚਾਹੁੰਦਾ ਮੀਡੀਆ ਦੇ ਸਾਹਮਣੇ ਕਿ ਸਾਡੇ ਵੀਰ ਵਿਪਨ ਸਰਪੰਚ ਜੀ, ਕਿਉਂਕਿ ਜਿੰਨੀ ਸਪੋਰਟ ਇੱਥੋਂ ਕਰ ਰਹੇ ਨੇ ਸਾਡੇ ਨਾਲ, ਅੱਜ ਤੋਂ ਨਹੀਂ, ਇੱਥੋਂ 35 ਸਾਲਾਂ ਤੋਂ ਸਪੋਰਟ ਕਰ ਰਹੇ ਨੇ ਉੱਥੇ, ਇਹਨਾਂ ਦਾ ਹੱਕ ਬਣਦਾ ਭੁਲੱਥ ਹਲਕੇ ਦੀ ਟਿਕਟ ਇਹਨਾਂ ਨੂੰ ਦਿੱਤੀ ਜਾਏ। ਜਿਹੜੀ ਭੁਲੱਥ ਹਲਕੇ ਦੀ ਟਿਕਟ ਆ, ਅਸੀਂ ਮੰਗ ਕਰਾਂਗੇ ਕਿ ਵਿਪਨ ਸਰਪੰਚ ਜੀ ਨੂੰ ਖਹਿਰਾ ਸਾਹਿਬ ਦੇ ਜਿੱਤਣ ਤੋਂ ਬਾਅਦ ਜਿਹੜੀ ਬਾਈ ਇਲੈਕਸ਼ਨ ਹੋਣੀ ਹੈ, ਇਹਨਾਂ ਨੂੰ ਦਿੱਤੀ ਜਾਏ।
ਬਹੁਤ ਵੱਡਾ ਕੰਮ ਹਿਮਾਚਲ 'ਚ ਫਸਿਆ ਸੀਗਾ। ਇੱਕ ਸਾਡੇ ਕੋਲ ਜ਼ਮੀਨ ਸੀ ਹਿਮਾਚਲ 'ਚ, ਸਾਡੇ ਨਾਂ ਜ਼ਮੀਨ ਨਹੀਂ ਹੁੰਦੀ। ਸੀਐਮ ਹਿਮਾਚਲ ਜਿਹੜੇ ਸੁੱਖੂ ਜੀ ਆ, ਉਹ ਖਹਿਰਾ ਸਾਹਿਬ ਦੀ ਕੈਂਪਿੰਗ ਤੇ ਆਏ ਸੀਗੇ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ, ਖਹਿਰਾ ਸਾਹਿਬ, ਉਹ ਜ਼ਮੀਨ ਮੇਰੇ ਨਾਂ ਨਹੀਂ ਹੁੰਦੀ ਤੇ ਉਹਨੂੰ ਸਾਡੇ ਨਾਂ ਕਰਵਾ ਦਿਓ। ਹਿਮਾਚਲ ਦੇ ਵਿੱਚ ਆਪਾਂ ਨਾ 118 ਦੀ ਕਾਰਵਾਈ ਕਰਨੀ ਪੈਂਦੀ ਹੈ। ਉਹ ਸੁੱਖੂ ਜੀ ਉੱਥੇ ਸੀਐਮ ਬਣ ਗਏ ਹਿਮਾਚਲ ਦੇ। ਇਹਨਾਂ ਨੇ ਮੇਰੇ ਸਾਹਮਣੇ ਬਹਿ ਕੇ ਸਿੱਧੀ ਗੱਲ ਕੀਤੀ ਵੀ ਅਸੀਂ ਦੋਵੇਂ ਭਰਾ ਤੁਹਾਡੇ ਕੋਲ ਆਉਣ ਲੱਗੇ ਆ ਸੀਐਮ ਨੂੰ, ਤੇ ਇਹ ਜ਼ਮੀਨ ਸਾਡੇ ਨਾਂ ਹੋ ਜਾਣੀ ਚਾਹੀਦੀ ਆ। ਇੱਕ ਵੀਕ ਦੇ ਵਿੱਚ ਮੈਨੂੰ ਡੀਸੀ ਦੀ ਕਾਲ ਆ ਗਈ, ਆਣ ਕੇ ਰਜਿਸਟਰੀ ਕਰੋ।
ਮਗਰ ਪੈ ਕੇ ਇਹਨਾਂ ਨੇ ਇੱਕ ਵੀਕ 'ਚ ਸੀਐਮ ਕੋਲੋਂ ਉੱਥੋਂ ਵਿਧਾਨ ਸਭਾ ਚੋਂ ਪਾਸ ਕਰਵਾ ਕੇ ਸਾਰਾ ਕੇਸ, ਉਹ ਹੁਣ ਮੇਰੇ ਨਾਂ ਜ਼ਮੀਨ ਹੋ ਗਈ, ਜਿੱਥੇ ਹੋਟਲ ਅਸੀਂ ਬਣਾ ਰਹੇ ਹੁਣ। ਸੋ ਖਹਿਰਾ ਸਾਹਿਬ ਜਿਹੜੇ ਆ, ਉਹ ਇਹ ਸਾਰੀਆਂ ਗੱਲਾਂ ਤੋਂ ਉੱਪਰ ਸਾਡੇ ਦੋਸਤ, ਸਾਡੇ ਮਿੱਤਰ ਆ, ਸਾਡੇ ਵਾਸਤੇ ਸਾਡੀ ਜਾਨ ਹਾਜ਼ਰ ਆ ਉਹਨਾਂ ਵਾਸਤੇ। ਤੇ ਮੈਂ ਵੱਧ ਤੋਂ ਵੱਧ ਕੋਸ਼ਿਸ਼ ਕਰੂੰਗਾ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ, ਜਿੰਨਾ ਆਪਾਂ ਖਹਿਰਾ ਸਾਹਿਬ ਦੀ ਸਪੋਰਟ ਕਰ ਸਕਦੇ ਹੋਈਏ, ਉਨੀ ਥੋੜ੍ਹੀ ਆ। ਯਾਰਾਂ ਦੇ ਯਾਰ ਆ, ਪਿੱਛੇ ਹਟਣ ਵਾਲੇ ਨਹੀਂ। ਤੇ ਮੈਂ ਸਾਰਿਆਂ ਨੂੰ ਇਹ ਬੇਨਤੀ ਕਰੂੰਗਾ ਕਿ ਤੁਸੀਂ ਸਾਰੇ ਵੱਧ ਤੋਂ ਵੱਧ ਖਹਿਰਾ ਸਾਹਿਬ ਦੀ ਸਪੋਰਟ ਕਰੋ।
ਪ੍ਰੋਗਰਾਮ ਦੇ ਦੌਰਾਨ ਸਾਰਿਆਂ ਵੱਲੋਂ ਪੰਜਾਬ ਰਹਿੰਦੇ ਆਪਣੇ ਰਿਸ਼ਤੇਦਾਰ ਅਤੇ ਭੈਣ ਭਰਾਵਾਂ ਨੂੰ ਲੋਕ ਸਭਾ ਇਲੈਕਸ਼ਨ ਦੇ ਵਿੱਚ 13 ਸੀਟਾਂ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਨੂੰ ਵੱਧ ਤੋਂ ਵੱਧ ਸਪੋਰਟ ਕਰਨ ਦਾ ਸੁਨੇਹਾ ਦੇਣ ਦੀ ਗੱਲ ਕੀਤੀ ਗਈ, ਤਾਂ ਕਿ ਕਾਂਗਰਸ ਦੀ ਜਿੱਤ ਹੋਵੇ ਤੇ ਪੰਜਾਬ ਨੂੰ ਬਣਦੇ ਹੱਕ ਦਿਵਾਏ ਜਾ ਸਕਣ।
ਡਾਕਟਰ ਮਨਮੋਹਨ ਸਿੰਘ ਹੁਣਾਂ ਤੋਂ ਲੈ ਕੇ ਤੇ ਰਾਹੁਲ ਗਾਂਧੀ ਦੀ ਆਈਡੀਓਲੋਜੀ ਦੇ ਨਾਲ ਹੀ ਜੁੜੇ ਆ, ਕਿਉਂਕਿ ਉਹੀ ਜਿਹੜੇ ਆ ਇੰਡੀਆ ਨੂੰ ਬਚਾ ਸਕਦੇ ਆ, ਭਾਰਤ ਨੂੰ ਬਚਾ ਸਕਦੇ ਆ। ਤੁਸੀਂ BJP ਨੇ ਵੇਖ ਲਿਆ ਕਿ BJP ਨੇ ਹਿੰਦੂ ਸਿੱਖ ਦਾ ਪਾੜਾ ਪਾਤਾ, ਉੱਥੇ ਮੁਸਲਮਾਨਾਂ ਦਾ ਪਾੜਾ ਪਾਤਾ, ਹਿੰਦੂ ਰਾਸ਼ਟਰ ਬਣਾਉਣ ਦੀ ਗੱਲ ਕਰ ਰਹੇ ਆ, ਜਿਹੜਾ ਕਿ ਇਹ ਨਹੀਂ ਹੋ ਸਕਦਾ। ਉਹ ਇੱਕ ਇੰਡੀਆ ਇੱਕ ਫੁੱਲਾਂ ਦਾ ਫੁਲਵਾੜੀ ਆ, ਉੱਥੇ ਹਰ ਗੁਲਦਸਤੇ ਦਾ ਫੁੱਲ ਜਿਹੜਾ ਉੱਥੇ ਇਕੱਠੇ ਰਹਿ ਰਹੇ ਆ। ਅਸੀਂ ਪਿੰਡਾਂ 'ਚ ਰਹਿੰਦੇ ਹਾਂ, ਸਾਨੂੰ ਪਤਾ, ਅਸੀਂ ਇੱਕ ਦੂਜੇ ਦਾ ਸਤਿਕਾਰ ਕਰਦੇ ਹਾਂ। ਸਾਡੇ ਕਦੀ ਮਨ 'ਚ ਨਹੀਂ ਆਇਆ ਵੀ ਇਹ ਕਿਹੜੀ ਜਾਤ ਦਾ ਬੰਦਾ ਤੇ ਦੂਸਰਾ ਕਿਹੜੀ ਜਾਤ ਦਾ। ਇੰਨਾ ਪਿਆਰ ਹੀ ਪਿੰਡਾਂ ਦੇ ਵਿੱਚੋਂ ਅਸੀਂ ਰਹਿ ਕੇ ਆਏ ਹਾਂ। ਹੁਣ ਇੱਥੇ ਆਣ ਕੇ ਗੱਲਾਂ ਸੁਣਨ ਨੂੰ ਮਿਲ ਰਹੀਆਂ ਨੇ। ਇਹ ਕਰਕੇ ਮੈਂ ਇਹੀ ਬੇਨਤੀ ਕਰਦਾ ਵੀ ਆਪਣੇ ਉੱਥੇ ਫੋਨ ਕਰਕੇ ਆਪਣੇ ਭੈਣਾਂ ਭਰਾਵਾਂ ਨੂੰ ਇੰਨੀ ਗੱਲ ਜ਼ਰੂਰ ਕਹੋ ਕਿ ਕਾਂਗਰਸ ਦੀ ਸਰਕਾਰ ਲਿਆਓ, ਕਾਂਗਰਸ ਪਾਰਟੀ ਦੀ ਇੰਡੀਆ ਦੇ ਵਿੱਚ। ਜੇ ਇੰਡੀਆ ਨੂੰ ਬਚਾਉਣਾ ਜੇ ਤੇ ਆਪਣੇ ਕਲਚਰ ਨੂੰ, ਆਪਣੇ ਸੱਭਿਆਚਾਰ ਨੂੰ ਉੱਥੇ ਜਿੰਦਾ ਰੱਖਣਾ ਤਾਂ।
ਸਪੀਚ ਮਿਲੀ ਹੈ, ਯੂਜ਼ਲੀ ਮੇਰੀ ਲਾਸਟ ਹੁੰਦੀ ਹੈ, ਜੇ ਕੋਈ ਗਲਤ ਬੋਲਿਆ ਗਿਆ ਤਾਂ ਪਹਿਲਾਂ ਹੀ ਮੈਂ ਖਿਮਾ ਦਾ ਜਾਚਕ ਹਾਂ। ਸੋ ਬੇਸਿਕਲੀ ਆਪਾਂ ਸਾਰਿਆਂ ਨੂੰ ਪਤਾ ਵੀ ਅੱਜ ਇਕੱਠੇ ਕਿਸ ਚੀਜ਼ ਲਈ ਹੋਏ ਆ। ਸੋ ਇਕੱਠੇ ਹੋਏ ਆ ਆਪਾਂ ਅੱਜ ਵੀ ਜਿਹੜੀਆਂ ਪਾਰਲੀਮਾਨੀ ਇਲੈਕਸ਼ਨ ਆ, ਸੋ ਕਾਂਗਰਸ ਦੀ ਸਪੋਰਟ ਆ, ਕਾਂਗਰਸ ਲਈ ਆਪਾਂ ਇਕੱਠੇ ਹੋਏ ਆ। ਸੋ ਬੇਸਿਕਲੀ ਇੰਡੀਆ ਇਸ ਟਾਈਮ ਤੇ ਜੋ ਡੈਮੋਕ੍ਰੇਸੀ ਹੈ ਨਾ ਇੰਡੀਆ ਦੀ, ਸੋ ਬਿਗੇਸਟ ਥਿੰਗ, ਇੰਡੀਆ ਦੀ ਡੈਮੋਕ੍ਰੇਸੀ ਖਤਰੇ 'ਚ ਆ, ਨਾ ਕੰਟਰੀ ਖਤਰੇ 'ਚ ਆ, ਕੁਛ ਨਹੀਂ। ਸੋ ਜੇ ਇਸ ਵਾਰੀ ਵੀ ਉਹੀ ਪਾਰਟੀ ਜਿਹੜੀ ਪਿਛਲੇ ਦੋ ਟਰਮਸ ਤੋਂ ਜਿੱਤਦੀ ਆ ਰਹੀ ਆ, ਸੋ ਆਪਣੀ ਜਿਹੜੀ ਡੈਮੋਕ੍ਰੇਸੀ ਆ ਨਾ, ਉਹ ਖਤਮ ਹੋ ਜਾਣੀ ਆ। ਸੋ ਜਿਹੜੀ ਇਹ ਨਾਅਰੇ ਲੱਗਦੇ ਆ ਵੀ 400 ਪਾਰ, ਸੋ ਇਹ ਇਕੱਲੇ ਨਾਅਰੇ ਹੀ ਰਹਿ ਜਾਣ। ਕਹਿੰਦੇ ਨੇ ਵੀ ਇੱਥੇ ਹੌਸਲੇ ਜਿੱਤਦੇ ਨੇ, ਹਥਿਆਰ ਨਹੀਂ ਜਿੱਤਦੇ। ਇੱਥੇ ਲੱਤਾਂ ਖਿੱਚਣ ਵਾਲੇ ਗੱਦਾਰ ਨਹੀਂ ਜਿੱਤਦੇ। ਇੱਥੇ ਮਿਹਨਤਾਂ ਜਿੱਤਦੀਆਂ ਨੇ, ਚਮਤਕਾਰ ਨਹੀਂ ਜਿੱਤਦੇ। ਸੋ BJP ਸੋਚ ਰਹੀ Thank you brother. So BJP ਸੋਚ ਰਹੀ ਹੈ ਵੀ ਕੁਝ ਚਮਤਕਾਰ ਹੋ ਜਾਣਗੇ ਕਿ ਉਹ 400 ਤੋਂ ਉੱਤੇ, ਇਦਾਂ ਨਹੀਂ ਹੋਣਾਗਾ। ਜਿੰਨੇ ਮਰਜ਼ੀ ਬੰਦੇ ਖਿੱਚ ਲੈਣ, ਜਿੰਨਾ ਜਿੰਨਾ ਵੀ ਕਿਤੋਂ ਵੀ ਈਡੀ ਦਾ ਪ੍ਰੈਸ਼ਰ, ਜੋ ਵੀ ਜਿਹੜੀਆਂ ਵੀ ਉਹਨਾਂ ਕੋਲੇ ਅਥਾਰਟੀਜ਼ ਨੇ, ਉਹਦਾ ਪ੍ਰੈਸ਼ਰ ਪਾ ਲੈਣ, ਪਰ ਜਦੋਂ ਜਦੋਂ ਆਵਾਮ ਉੱਠਦੀ ਹੈ ਨਾ, ਜਦੋਂ ਜਦੋਂ ਲੋਕ ਸੋਚਦੇ ਆ ਨਾ ਵੀ ਜਦੋਂ ਲੋਕਾਂ ਦੀ ਸੋਚ ਹੁੰਦੀ ਆ ਵੀ ਅਸੀਂ ਇੱਕ ਕੰਟਰੀ ਬਾਰੇ ਸੋਚਣਾ, ਆਪਣੇ ਬਾਰੇ ਸੋਚਣਾ, ਸੋ ਉਹਦੇ ਤੋਂ ਉੱਤੇ ਕੋਈ ਸੋਚ ਨਹੀਂ ਹੁੰਦੀ। ਸੋ ਜਿੰਨੇ ਤੁਸੀਂ ਅੱਜ ਸਾਰੇ ਇਕੱਠੇ ਹੋਏ ਆ ਨਾ, ਸੋ ਉਮੀਦ ਤੋਂ ਵੱਧ ਇੱਥੇ ਇਕੱਠ ਆ। ਸੋ ਇਹ ਆ ਵੀ ਇੱਥੋਂ ਇੱਕ ਪਤਾ ਲੱਗਦਾ ਵੀ ਸਾਰਿਆਂ ਦੇ ਮਨ 'ਚ ਇੱਕ ਇੰਡੀਆ ਦਾ, ਪੰਜਾਬ ਦਾ, ਆਪਣੇ ਦਰਦ ਦਾ।
ਲੜਾਈ ਵਿਚਾਰਾਂ ਦੀ ਆ। ਕਾਂਗਰਸ ਪਾਰਟੀ ਦੀ ਵਿਚਾਰਧਾਰਾ ਹੋਰ ਆ ਤੇ ਬੀਜੇਪੀ ਦੀ ਵਿਚਾਰਧਾਰਾ ਹੋਰ ਆ। ਅਸੀਂ ਇੱਥੇ ਅੱਜ ਕਾਂਗਰਸ ਪਾਰਟੀ ਦੀ ਵਿਚਾਰਧਾਰਾ ਨਾਲ ਜਿਹੜੇ ਸਹਿਮਤ ਲੋਕ ਆ, ਉਹ ਇਕੱਠੇ ਹੋਏ ਆ ਇੱਥੇ ਅੱਜ। ਜਿਵੇਂ ਪਹਿਲਾਂ ਸਾਰੇ ਬੁਲਾਰਿਆਂ ਨੇ ਗੱਲ ਕੀਤੀ ਆ ਕਿ ਲੜਾਈ ਆ ਜਿਹੜੀ ਕਾਂਗਰਸ ਨੂੰ ਜਿਤਾਉਣ ਦੀ ਨਹੀਂ, ਦੇਸ਼ ਨੂੰ ਬਚਾਉਣ ਦੀ ਲੜਾਈ ਚੱਲ ਰਹੀ ਆ। ਔਰ ਦੇਸ਼ ਨੂੰ ਬਚਾਉਣ ਲਈ ਜੋ ਵੀ ਇੱਥੋਂ ਕੋਈ ਵੀ ਕਿਸੇ ਤਰ੍ਹਾਂ ਦੀ ਮਦਦ ਕਰਨ ਲਈ ਇੱਥੇ ਅੱਜ ਇਕੱਠੇ ਹੋਏ ਆ। ਆਪਾਂ ਦੇਸ਼ ਦੀ ਜਿਹੜੀ ਵੀ ਆਪਾਂ ਮਦਦ ਕਰ ਸਕਦੇ ਆ ਕੈਂਡੀਡੇਟਸ ਦੀ। ਲੜਾਈ ਕੀ ਆ? ਜਿਹੜੀ ਬੀਜੇਪੀ ਦਾ ਸਰਮਾਇਆ ਵੱਡੇ ਲੋਕ ਨੇ, ਅੰਬਾਨੀ ਅਡਾਨੀ ਨੇ, ਕਾਂਗਰਸ ਦਾ ਸਰਮਾਇਆ ਇਹ ਲੋਕ ਨੇ। ਇਹਨਾਂ ਲੋਕਾਂ ਨੇ ਕਾਂਗਰਸ ਦੀ ਲੜਾਈ ਲੜਨੀ ਆ। ਜਿਹੜੀ ਬੀਜੇਪੀ ਦੀ ਵਿਚਾਰਧਾਰਾ, ਉਹ ਛੋਟੇ ਹੱਥਾਂ ਚੋਂ ਖੋਹ ਕੇ ਵੱਡੇ ਹੱਥਾਂ 'ਚ ਦੇਣ ਦੀ ਵਿਚਾਰਧਾਰਾ, ਉਹ ਸਾਰਾ ਬਿਜ਼ਨਸ ਜਿੰਨਾ ਵੀ ਕਾਰਪੋਰੇਟ ਘਰਾਣਿਆਂ ਨੂੰ ਦੇਣ ਦੀ ਜਿਹੜੀ ਉਹਨਾਂ ਨੇ ਪੂਰੀ ਪਲੈਨਿੰਗ ਕਰ ਚੁੱਕੇ ਆ। ਕਾਂਗਰਸ ਦੀ ਵਿਚਾਰਧਾਰਾ ਜਿਹੜੀ ਵੱਡਿਆਂ ਘਰਾਣਿਆਂ ਤੋਂ ਜਿਹੜੇ ਵੱਡੇ ਕੰਟਰੈਕਟ ਜਾਂਦੇ ਆ, ਉਹਨਾਂ ਤੋਂ ਹੱਥਾਂ 'ਚੋਂ ਲੈ ਕੇ ਛੋਟੇ ਨੌਜਵਾਨਾਂ ਨੂੰ, ਹਰੇਕ ਨੂੰ, ਮਿਡਲ ਕਲਾਸ ਬੰਦੇ ਨੂੰ ਰੁਜ਼ਗਾਰ ਦੇਣ ਦੀ ਵਿਚਾਰਧਾਰਾ ਏ।
ਪ੍ਰੋਗਰਾਮ ਦੇ ਦੌਰਾਨ ਸਾਰਿਆਂ ਦਾ ਕਹਿਣਾ ਸੀ ਕਿ ਲੜਾਈ ਕਾਂਗਰਸ ਨੂੰ ਜਿਤਾਉਣ ਦੀ ਨਹੀਂ, ਬਲਕਿ ਦੇਸ਼ ਨੂੰ ਬਚਾਉਣ ਲਈ ਵਿੱਢੀ ਗਈ ਹੈ। ਇੰਡੀਅਨ ਓਵਰਸੀਜ਼ ਕਾਂਗਰਸ ਦੇ ਲੀਡਰ ਅਤੇ ਮੈਂਬਰਾਂ ਨੂੰ ਉਮੀਦ ਹੈ ਕਿ ਜੇਕਰ ਕਾਂਗਰਸ ਪਾਰਟੀ ਪੰਜਾਬ ਸਮੇਤ ਪੂਰੇ ਦੇਸ਼ ਭਰ ਦੇ ਵਿੱਚ ਜਿੱਤ ਹਾਸਲ ਕਰਦੀ ਹੈ, ਤਾਂ ਪੰਜਾਬ ਸਮੇਤ ਪੂਰੇ ਭਾਰਤ ਦੀ ਨੁਹਾਰ ਜ਼ਰੂਰ ਬਦਲੇਗੀ।
ਅੱਜ ਅਸੀਂ ਇੱਥੇ ਸਾਰੇ ਇਕੱਠੇ ਹੋਏ ਹਾਂ। ਸਾਡੇ ਯੰਗ ਲੀਡਰ ਸੁਖਪਾਲ ਸਿੰਘ ਜੀ ਖਹਿਰਾ, ਜੋ ਕਿ ਪੰਜਾਬ ਦੇ ਵਿੱਚ ਘੱਟ ਤੋਂ ਘੱਟ ਇਹ ਪਰਿਵਾਰ ਬਹੁਤ ਦੇਰ ਤੋਂ ਪੰਜਾਬ ਦੇ ਵਿੱਚ ਸੇਵਾ ਕਰ ਰਿਹਾ, ਆਪਣੇ ਪਿਤਾ ਜੀ ਤੋਂ ਲੈ ਕੇ। ਖਹਿਰਾ ਨੇ ਵੀ ਅੱਜ ਚੌਥੀ ਚੌਥੀ ਪੰਜਵੀਂ ਇਲੈਕਸ਼ਨ ਲੜ ਲਈ ਹੈ। ਅੱਜ ਕੱਲ੍ਹ ਉਹਨਾਂ ਨੂੰ ਸੰਗਰੂਰ ਭੇਜ ਦਿੱਤਾ ਹੈ, ਉਹ ਤਾਂ ਸਾਡੇ ਗੁਆਂਢੀ ਸੀ। ਚਲੋ, ਬਹੁਤ ਵੱਡੀ ਤਰੱਕੀ ਕੀਤੀ ਹੈ। ਐਮਐਲਏ ਤੋਂ ਐਮਪੀ ਦੀ ਇਲੈਕਸ਼ਨ ਲੜਨ ਲਈ ਪੰਜਾਬ ਦੇ ਵਿੱਚ ਸੀਨੀਅਰ ਲੀਡਰ ਮੰਨ ਕੇ ਉਹਨੂੰ ਸੰਗਰੂਰ ਤੋਂ ਸੀਟ ਦਿੱਤੀ ਹੈ। ਅਸੀਂ ਉਮੀਦ ਕਰਦੇ ਹਾਂ ਔਰ ਉਹਨਾਂ ਨੂੰ ਹੌਸਲਾ ਵੀ ਦਿੰਦੇ ਹਾਂ ਕਿ ਤਗੜੇ ਹੋ ਕੇ ਲੜੋ, ਸੰਗਰੂਰ ਤੋਂ ਸੀਟ ਕੱਢਣਗੇ ਵੀ।
ਜਿਸ ਹਿਸਾਬ ਨਾਲ ਉਹਨਾਂ ਦਾ ਕੱਦ ਹੈ, ਜੋ ਉਹਨਾਂ ਦੇ ਬੋਲਬਾਲਾ ਹੈ, ਜਿੰਨੀਆਂ ਕੁ ਸੰਸਥਾ ਨੂੰ ਉਹ ਨਾਲ ਲੈ ਕੇ ਟੁਰੇ ਨੇ, ਉਹ ਜ਼ਰੂਰ ਸੰਗਰੂਰ ਤੋਂ ਸੀਟ ਕੱਢਣਗੇ। ਅੱਜ ਸਾਨੂੰ ਪੰਜਾਬ ਦੇ ਵਿੱਚ ਨਹੀਂ, ਇੰਡੀਆ ਪੂਰੇ ਦੇ ਵਿੱਚ ਜ਼ਰੂਰਤ ਹੈ ਬਦਲਾਅ ਲਿਆਉਣ ਦੀ। ਇਹ ਜਿਹੜਾ ਬਦਲਾਅ ਲਿਆਉਣਾ ਹੈ, ਜਿਸ ਤਰ੍ਹਾਂ ਮੇਰੇ ਵੀਰ ਵੱਡੇ ਕਹਿ ਕੇ ਗਏ ਨੇ, ਗੁਲਸ਼ਨ ਵੀਰ ਵੀ, ਹੰਸ ਭਾਜੀ ਵੀ, ਕਿ ਇਸ ਵਾਰ ਬਦਲਾਅ ਨਹੀਂ ਆਇਆ ਤੇ ਬਦਲਾਅ ਮੁੜ ਕੇ ਆਉਣਾ ਵੀ ਨਹੀਂ।
ਇਹ ਪਿਛਲੇ ਦੋ ਟਰਮਾਂ ਤੋਂ ਅਸੀਂ ਦੇਖ ਰਹੇ ਹਾਂ ਵੀ ਹੋ ਕੀ ਰਿਹਾ। ਸੁੱਖੀ ਸਿੱਧੂ ਨੇ ਆਪਣੇ ਸਾਰੇ ਬਾਈ ਜੀ ਹੋਣਾਂ ਨੇ ਸਾਰਾ ਕੁਝ ਦੱਸ ਦਿੱਤਾ ਵੀ ਉੱਥੇ ਕੀ ਹੋ ਰਿਹਾ। ਦੁਬਾਰਾ ਇਲੈਕਸ਼ਨ ਨਹੀਂ ਹੋਣੀ ਇੰਡੀਆ ਦੇ ਵਿੱਚ, ਜੇ ਆਹ ਇਲੈਕਸ਼ਨ ਅਸੀਂ ਇੱਦਾਂ ਸੌਂ ਕੇ ਲੰਘਾ ਦਿੱਤੀ। ਸੋ ਸਾਨੂੰ ਸਾਰਿਆਂ ਨੂੰ ਦੇਖੋ, ਅਸੀਂ ਦੇਖਣ ਨੂੰ ਤਾਂ ਬਹੁਤ ਘੱਟ ਲੱਗਦੇ ਹਾਂ ਇੱਥੇ ਬੈਠੇ, ਪਰ ਸਾਡਾ ਸਾਰਿਆਂ ਦਾ ਜਿਹੜਾ ਇੰਪੈਕਟ ਆ ਉਹ ਬਹੁਤ ਵੱਡਾ ਆ ਇੰਡੀਆ ਦੇ ਵਿੱਚ। ਸਾਡੀ ਇੱਕ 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 ਗੱਲ ਇੱਥੋਂ ਕਹੀ ਦਾ ਬਹੁਤ ਵੱਡਾ ਅਸਰ ਪੈਂਦਾ ਹੈ ਇੰਡੀਆ ਦੇ ਵਿੱਚ, ਕਿਉਂਕਿ ਅਸੀਂ ਆਪਣੇ ਆਪਣੇ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਸੋਸ਼ਲ ਵਰਕ ਕਰਦੇ ਹਾਂ, ਬਹੁਤ ਜ਼ਿਆਦਾ ਪੈਸਾ ਡੋਨੇਟ ਕਰਦੇ ਹਾਂ, ਬਹੁਤ ਜ਼ਿਆਦਾ ਉੱਥੇ ਲੋਕਾਂ ਦੀ ਲਾਈਫ ਨੂੰ ਇੰਪੈਕਟ ਕਰਦੇ ਹਾਂ, ਲੋਕਾਂ ਨੂੰ ਬਾਹਰ ਸੱਦਦੇ ਹਾਂ, ਸਾਰਾ ਕੁਛ ਕਰਦੇ ਹਾਂ ਅਸੀਂ ਆਪਣੇ ਤੌਰ 'ਤੇ ਜਿੰਨਾ ਵੀ ਜੋ ਬੰਦਾ ਕਰ ਸਕਦਾ, ਤਾਂ ਸਾਡੇ ਕਹਿਣ ਦਾ ਉੱਥੇ ਇੰਪੈਕਟ ਵੀ ਬਹੁਤ ਵੱਡਾ ਪੈਂਦਾ ਆ। ਇਹ ਗੱਲ ਨੂੰ ਤੁਸੀਂ ਮੰਨ ਕੇ ਚੱਲੀਏ ਵੀ ਆਪਾਂ ਉੱਥੇ ਇੰਡੀਆ ਦੇ ਵਿੱਚ ਜਿਹੜੀ ਇਲੈਕਸ਼ਨ ਹੋ ਰਹੀ ਆ, ਉਹਦੇ ਵਿੱਚ ਆਪਣੀ ਪਾਰਟੀ ਦੀ, ਕਾਂਗਰਸ ਪਾਰਟੀ ਦਾ ਸਭ ਤੋਂ ਜ਼ਿਆਦਾ ਆਪਣੇ ਕੈਂਡੀਡੇਟਾਂ ਦੀ ਜ਼ੋਰ ਨਾਲ ਆਪਣੇ ਰਿਸ਼ਤੇਦਾਰਾਂ ਨੂੰ, ਭਰਾਵਾਂ ਨੂੰ ਜ਼ੋਰ ਨਾਲ ਕਹੋ ਵੀ ਤੁਸੀਂ ਸਪੋਰਟ ਕਰਨੀ ਆ ਕਾਂਗਰਸ ਪਾਰਟੀ ਦੀ। ਅਤੇ ਨਾਲ ਸਾਡੇ ਜਿਹੜੇ ਸੰਗਰੂਰ ਤੋਂ ਖਹਿਰਾ ਸਾਹਿਬ, ਦੇਖੋ ਖਹਿਰਾ ਸਾਹਿਬ ਇੱਕ ਇੱਦਾਂ ਦੇ ਬੰਦੇ ਨੇ, ਤੁਸੀਂ ਪਿੱਛੇ ਜੇ ਦੇਖਿਆ ਹੋਣਾ 5-7 ਸਾਲ 'ਚ ਇੰਡੀਆ 'ਚ ਕੀ ਹੋਇਆ, ਹਰ ਬੰਦੇ ਦੀ ਈਡੀ ਨੇ ਬਾਂਹ ਮਰੋੜੀ ਅਤੇ ਅੰਦਰ ਉਹਨਾਂ ਨੂੰ ਮਤਲਬ ਆਪਣੀ ਪਾਰਟੀ ਸ਼ਾਮਲ ਕੀਤਾ BJP 'ਚ। ਸਾਡੇ ਵੀ ਕਾਂਗਰਸ ਪਾਰਟੀ ਦੇ ਬਹੁਤ ਜ਼ਿਆਦਾ ਲੀਡਰ ਆ ਜਿਹੜੇ ਉਹ BJP ਸ਼ਾਮਲ ਹੋਏ, ਪਰ ਇੱਕੋ ਇੱਕ ਬੰਦਾ ਜਿਹੜਾ ਜੇਲ੍ਹ ਕੱਟ ਕੇ ਆਇਆ, ਪਰ ਉਹਨੇ ਆਪਣਾ ਜੋ ਆ ਉਹਨਾਂ ਦੀ ਈਨ ਨਹੀਂ ਮੰਨੀ, ਉਹਨੇ ਆਪਣਾ ਜੇਲ੍ਹ ਦੇ ਵਿੱਚ ਰਹਿ ਕੇ ਵੀ ਉਹਨੇ ਆਪਣਾ ਜਿਹੜਾ ਸਟੈਂਡ ਆ ਉਹ ਸਪਸ਼ਟ ਕਰਕੇ ਰੱਖਿਆ। ਸੋ ਸਾਨੂੰ ਇੱਦਾਂ ਦਾ ਬੰਦਾ ਚਾਹੀਦਾ ਵੀ ਜਿਹੜਾ ਪਾਰਲੀਮੈਂਟ ਦੇ ਵਿੱਚ ਸਾਡੀ ਜਿਹੜੀ ਆਵਾਜ਼ ਆ ਪੰਜਾਬ ਦੀ ਉਹ ਬੁਲੰਦ ਕਰੇ, ਅਤੇ ਇਹਨਾਂ ਦੀ ਆਪਾਂ ਤਨ ਮਨ ਧਨ ਦੇ ਨਾਲ ਸਪੋਰਟ ਕਰੀਏ ਸਾਰੇ ਜਾਣੇ।
ਵਿਦੇਸ਼ਾਂ ਦੇ ਵਿੱਚ ਬੈਠਾ ਸਾਡਾ NRI ਭਾਈਚਾਰਾ, ਜੋ ਵੱਖ-ਵੱਖ ਪਾਰਟੀਆਂ ਦੇ ਨਾਲ ਜੁੜਿਆ ਹੋਇਆ, ਉਹ ਹਰ ਸਮੇਂ ਪੰਜਾਬ ਦੀ ਤਰੱਕੀ ਅਤੇ ਖੁਸ਼ਹਾਲੀ ਲਈ ਚਿੰਤਤ ਰਹਿੰਦਾ ਹੈ। ਇੰਡੀਅਨ ਓਵਰਸੀਜ਼ ਕਾਂਗਰਸ ਵੱਲੋਂ ਸਮੇਂ-ਸਮੇਂ ਤੇ ਅਜਿਹੇ ਪ੍ਰੋਗਰਾਮ ਰੱਖੇ ਜਾਂਦੇ ਨੇ। ਉਹਨਾਂ ਵੱਲੋਂ ਪੰਜਾਬ ਅਤੇ ਪੰਜਾਬੀਅਤ ਦੀ ਗੱਲ ਕੀਤੀ ਜਾਂਦੀ ਹੈ। ਪੰਜਾਬ ਨੂੰ ਹਰਿਆ ਭਰਿਆ ਵੇਖਣ ਦੇ ਲਈ ਉਹਨਾਂ ਵੱਲੋਂ ਜਿੱਥੇ ਸਮੇਂ-ਸਮੇਂ ਤੇ ਆਵਾਜ਼ ਚੁੱਕੀ ਜਾਂਦੀ ਹੈ, ਉੱਥੇ ਹੀ ਹਰ ਤਰ੍ਹਾਂ ਦੀ ਮਦਦ ਵੀ ਮੁਹੱਈਆ ਕਰਵਾਈ ਜਾਂਦੀ ਹੈ। ਹੁਣ ਲੋਕ ਸਭਾ ਚੋਣਾਂ ਦੇ ਦੌਰਾਨ ਜਿੱਤ ਦਾ ਸਿਹਰਾ ਆਖਿਰਕਾਰ ਕਿਹੜੀ ਪਾਰਟੀ ਦੇ ਸਿਰ ਬੱਝੇਗਾ, ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ। ਪਰ ਸੁਖਪਾਲ ਸਿੰਘ ਖਹਿਰਾ ਦੇ ਹੱਕ ਵਿੱਚ ਅਤੇ ਕਾਂਗਰਸ ਪਾਰਟੀ ਦੀ ਸਪੋਰਟ ਵਿੱਚ ਰੱਖਿਆ ਇਹ ਪ੍ਰੋਗਰਾਮ ਬਹੁਤ ਹੀ ਯਾਦਗਾਰ ਹੋ ਨਿਬੜਿਆ। ਨਿਊਯਾਰਕ ਤੋਂ ਗਿੱਲ ਪ੍ਰਦੀਪ ਦੀ ਰਿਪੋਰਟ, global Punjab TV.
ਹੁਣ ਤੁਸੀਂ ਦੇਖ ਸਕਦੇ ਹੋ global Punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।